ਕੌਡੀ, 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 ਕੌਡੀ।
ਜਲਾਲਪੁਰੀਏ ਕਹਿੰਦੇ ਸੋਹਣ ਸਿਉਂ ਦਾ ਮੁੰਡਾ ਆ ਗਿਆ ਹੈ। ਹੀਰੋਆਂ ਵਰਗੀ ਲੁੱਕ ਹੈ, ਦੁਨੀਆ ਪਿਆਰ ਕਰਦੀ ਹੈ। ਇਹ ਹੁਣ ਤੁਹਾਡੀਆਂ ਤਾੜੀਆਂ ਦੱਸਣਗੀਆਂ ਵੀ ਕੌਣ ਆ ਗਿਆ। ਬਲਵੀਰ ਸਿੰਘ ਪਾਲਾ ਜਲਾਲਪੁਰੀਆ ਆ ਗਿਆ ਹੈ, ਜਿਹਦੀ ਦੁਨੀਆ ਮੁਰੀਦ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਿਓ ਪਾਲੇ ਨੂੰ ਕਿੰਨਾ ਕੁ ਪਿਆਰ ਕਰਦੇ ਆ। ਲੈ ਵੀ ਪਾਲਿਆ ਆ ਪਿੱਛੇ ਗੱਲ ਗੱਲ ਤੇ ਅੜੀ ਪੁਗਾਉਣਾ ਏ, ਲੱਗਦਾ ਮਾਨਸਾ ਵੱਲ ਦਾ ਏ। ਕਹਿੰਦੇ ਵੀ ਜਦੋਂ ਲਾਲ ਜਿਹੀ ਪੱਟੀ ਬੰਨ੍ਹ ਕੇ ਮੱਥੇ ਤੇ ਆ ਜਾਂਦਾ ਹੈ ਤੇ ਦੁਨੀਆ ਦੇ ਮੇਰੇ ਵੀਰੋ ਦਿਲ ਜਿੱਤਣ ਵਾਲੀ ਗੱਲ ਕਰ ਦਿੰਦਾ ਹੈ। ਹਾਕਮ ਵਾਲੀਏ ਜੱਗੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਦੱਸਿਓ ਖਰਾ ਤਾੜੀਆਂ ਮਾਰ ਕੇ, ਜਿਵੇਂ ਬਿੱਲਾ ਕਹਿੰਦਾ ਹੁੰਦਾ ਹੈ ਵੀ ਦੱਸੋ ਖਾਂ ਤਾੜੀ ਮਾਰ ਕੇ। ਆ ਵੀ ਹਾਕਮ ਵਾਲੀਆ, ਜੱਗੂ ਹਾਕਮ ਵਾਲੀਆ। ਇਹ ਮਿਹਰ ਹੈ ਉਸ ਮੀਰੀ ਪੀਰੀ ਦੇ ਮਾਲਕ ਦੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਮਿਹਰ ਹੈ ਮੇਰੇ ਵੀਰੋ। ਆਹ ਪਿੱਛੇ ਕਹਿੰਦੇ ਧਲੇਰ ਵਾਲਾ ਗੁਰੀ ਆ ਗਿਆ।
ਧਲੇਰ ਵਾਲੇ ਗੁਰੀ ਦੇ ਰਿਕਾਰਡ ਬੋਲਦੇ ਮੇਰੇ ਪੰਜਾਬੀ ਵੀਰੋ। ਜਗਰਾਵਾਂ ਦੇ ਕੌਡੀ ਕੱਪ ਦਾ ਤਿੰਨ ਵਾਰ ਉੱਤਮ ਰੇਡਰ ਆਇਆ ਹੈ, ਸਰਦੂਲਗੜ੍ਹ ਦੇ ਕੌਡੀ ਕੱਪ ਦਾ ਹੈ, ਤਿੰਨ ਵਾਰ ਉੱਤਮ ਰੇਡਰ ਆਇਆ ਹੈ ਔਰ ਤਿੰਨ ਵਾਰ ਕਹਿੰਦੇ ਪਿੰਡ ਧਲੇਰ ਚੋਂ ਉੱਤਮ ਆਇਆ ਹੈ ਤੇ ਕਹਿੰਦੇ ਨੌ ਵਾਰ ਜਿਹੜੀ ਹੈ ਕੰਗਣ ਦੇ ਕੌਡੀ ਕੱਪ ਦੇ ਵਿੱਚ ਸਨੌਰੀਆਂ ਨੇ ਟੀਮ ਬਣਾਈ ਹੈ ਤੇ ਪੰਜ ਵਾਰ ਉੱਥੋਂ ਜਿੱਤਿਆ ਹੈ। ਇਹ ਵੀ ਮਾਣ ਵਾਲੀ ਗੱਲ ਹੈ। ਇਹ ਵੀ ਪਾਲਾ ਜੀ ਨਾਲ ਨੇ, ਪਾਲਾ ਜਲਾਲਪੁਰੀਆ ਹੈ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਸੋਹਣ ਸਿੰਘ ਦਾ ਪੁੱਤਰ ਜਿਹਦਾ ਨਾਮ ਬਲਬੀਰ ਏ। ਜਲਾਲਪੁਰੀਏ ਪਾਲੇ ਦਾ ਕਹਿੰਦੇ ਤਕੜਾ ਸ਼ਰੀਰ ਏ। ਕੈਨੇਡਾ ਅਮਰੀਕਾ ਵਿੱਚ ਕਰਦਾ ਕਮਾਲਾਂ, ਨਾਂ ਦੁਨੀਆ ਤੇ ਵੱਡਾ ਜਲਾਲਪੁਰ
ਜਲਾਲਪੁਰੀਆ ਪਾਲਾ। ਬ੍ਰਾਂਡ ਬਣ ਗਿਆ ਮੇਰੇ ਵੀਰੋ। ਬਰਬਰੀ ਦੀਆਂ ਐਨਕਾਂ ਲਾਈਆਂ, ਸੋਹਣਾ ਲੱਗਦਾ, ਬੌਸ ਦੀ ਟੀ-ਸ਼ਰਟ ਪਾਈ ਆ ਜਲਾਲਪੁਰੀਆ। ਔਰ ਦਰਸ਼ਕ ਉਡੀਕਦੇ ਆ ਵੀ ਪਾਲਾ ਕਦੋਂ ਆਵੇਗਾ। ਪਾਲਾ ਜਲਦੀ ਮੇਰੇ ਵੀਰੋ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਜਿਹੜਾ ਵਾਪਸੀ ਕਰੇਗਾ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਬਹੁਤ ਵੱਡੇ ਪੱਧਰ ਦਾ ਮੈਚ ਅੱਜ ਬਿੱਲਿਆ। ਬੇਸ਼ੱਕ ਪੰਜਾਬ ਦੇ ਵਿੱਚ ਕਈ ਹੋਰ ਟੂਰਨਾਮੈਂਟ ਖੇਡੇ ਜਾ ਰਹੇ ਆ, ਅਸੀਂ ਇਹ ਤੇ ਨਹੀਂ ਕਹਿੰਦੇ ਵੀ ਉਹ ਭਾਈ ਮਾੜੇ ਹੋ ਗਏ, ਆਹ ਟੂਰਨਾਮੈਂਟ ਬਾਹਲਾ ਵਧੀਆ ਹੈ, ਪਰ ਆਪਾਂ ਇਹ ਗੱਲ ਜ਼ਰੂਰ ਆਖਾਂਗੇ ਵੀ ਅੱਜ ਦੇ ਜਿੰਨੇ ਪਲੇਅਰ ਅੱਜ ਘੜਾਣੀ ਦੇ ਵਿੱਚ ਆ ਗਏ, ਉਹ ਮੇਰੇ ਵੀਰੋ ਜਿਵੇਂ ਕਹਿੰਦੇ ਵੀ ਸਿਰਾ ਲੱਗਣ ਵਾਲੀ ਗੱਲ ਹੋਈ ਪਈ ਹੈ। ਮੀਰੀ ਪੀਰੀ ਦੇ ਮਾਲਕ ਦੀ ਮਿਹਰ ਹੈ, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ ਔਰ ਬਹੁਤ ਵੱਡੇ ਪੱਧਰ ਦਾ ਮੈਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।